ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ ਨਹੀਂ ਬੋਲਣਾ ਆਉਂਦਾ ਸੀ ਹਿੰਦੀ ਨੂੰ ਪੈਂਦੇ ਆ ਵੀ ਪੰਜਾਬੀ ਬੋਲੋ ਯਾਰ RAM ਨਾਲ ਉੱਤੇ ਹਨਾ ਉਹ ਚੰਦੂ ਮਾਜਰਾ ਹਿੰਦੀ ਬੋਲਣ ਲਾਇਆ ਉਹ ਹੈ ਜੀ ਹਿੰਦੀ ਨਾਲ ਮੈਨੂੰ ਸਮਝ ਆਵੇ ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਹਾ ਹੈ ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਹਾ ਹੈ ਹਨਾ ਤਾਂ ਮੈਂ ਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ ਉਹ ਕਹਿੰਦੀ ਇਹ ਕੀ ਹੁੰਦਾ ਹੈ ਮੈਂ ਕਿਹਾ ਜੀ ਹੁਣ ਕੀ ਕਰੀਏ ਹਾਂ ਹਾਂ ਮੈਡਮ ਜੀ ਆਬ ਸਾਂਪ ਲਾਂਘ ਗਿਆ ਹੈ ਲੀਕ ਕੂਟ ਰਹੇ ਹਨ ਉਹ ਮੈਂ ਕਹਿੰਦੀ ਇਹ ਕੀ ਹੁੰਦਾ ਹੈ ਮੈਂ ਕਿਹਾ ਜੀ ਮੈਂ ਪੁੱਛੋ ਹੀ ਨਾ ਹਉਣ ਤੁਸੀਂ ਬਸ ਉਹ ਮੈਨੂੰ ਪੁੱਛਿਆ ਕਰੇ ਵੀ ਇਹ ਕੀ ਹੁੰਦਾ ਹੈ ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ ਹੈ ਹੈਨਾ ਮੈਡਮ ਜੀ ਜੋ ਸੁਖ ਛਾਜੂ ਕੇ ਚਵਾਰੇ ਬਲਖਣਾ ਬੁਖਾਰੇ ਹੈਨਾ ਮੈਂ ਕਿਹਾ ਤੂੰ ਮਹਾਵਰੇ ਜ਼ਰੂਰ ਬੁਲਣੇ ਆਂ ਹਿੰਦੀ ਚ ਮਹਾਵ੍ਰਤਾ ਆਪਦੀ ਭਾਸ਼ਾ ਚ ਚੰਗੇ ਲੱਗਦੇ ਆ ਨੋ ਜੀ ਨੋ ਨਾ ਮੈਡਮ ਐਸਾ ਨਹੀਂ ਹੋਤਾ ਹੈ ਹਾਂ ਕੁੱਤੀ ਔਰ ਚੋਰ ਰਲ ਚੁਕੇ ਹੈ ਔਰ ਜੇ ਤੋ ਪੰਗਾ ਹੋ ਗਿਆ ਹੈ ਪੰਜਾਬ ਮੋ ਕੰਦੀ ਕੀ ਹੋ ਗਿਆ ਮੈਨੂੰ ਬਤਾ ਦੋ ਹਨਾ ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋ ਕੋਈ ਗਾਲ ਬੋਲਤਾ ਨਹੀਂ ਕੱਢ ਗਿਆ ਹਨਾ ਤੇ ਮੈਂ ਕਹਿੰਦਾ ਸੀ ਮੈਂ ਕਹਿੰਦੀ ਗਾਲ ਤਾਂ ਨਹੀਂ ਕੱਢੀ ਪਰ ਹੂੰ ਸਮਝ ਮੈਨੂੰ ਵੀ ਨਹੀਂ ਆਈ ਹਿੰਦੀ ਵੀ ਆਪਦੀ ਹੋਈ ਹੈ ਠੀਕ ਹੈ ਨਾ ਕਾਦੇ ਵਾਸਤੇ ਪੰਗੇ ਲਈ ਜਨ ਜੋ ਨਹੀਂ ਬੋਲਨੀ ਆਉਂਦੀ ਉੱਥੇ ਪੰਜਾਬੀ ਚ ਬੋਲ ਲਓ ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ ਚ ਗੱਲ ਕਰਨੀ ਆ ਬੋਲੋ ਪੰਜਾਬੀ ਚ ਆ ਬੀਤ ਪੰਜਾਬੀ ਚ ਬੋਲਿਆ ਹੁਣ ਸਾਰੇ ਹੁਣ ਰਾਜਾ ਬੜਿੰਗ ਚਲੇ ਗਿਆ ਚੰਦੂ ਮਾਨੀ ਵਾਲੀ ਪਦਵੀ ਹੁਣੇ ਲੈ ਲਿਓ ਵੀ ਹਿੰਦੀ ਤੈਨੂੰ ਨਹੀਂ ਆਉਂਦੀ ਨਾ ਬੋਲ ਯਾਰ ਉਹ ਉਹ ਹਿੰਦੀ ਚ ਪੈ ਨਿਕਲਦਾ ਪਤਾ ਨਹੀਂ ਕੀ ਕਹਿੰਦਾ ਉਹ ਹੈਨਾ ਸੋ ਇਸ ਕਰਕੇ ਵੀਰੋ ਇਹਨਾਂ ਨੂੰ ਪਤਾ ਹੀ ਨਹੀਂ ਆਪਣੀ ਪਾਸ਼ਾ ਦੀ ਵੈਲਿਊ ਦਾ ਆਪਾ ਪੰਜਾਬੀ ਬੋਲੋ ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ ਕੋਈ ਕੋਈ ਕਿਸੇ ਗੱਲੋਂ ਕਮੀ ਹੈ ਕੋਈ ਭਾਸ਼ਾ 'ਚ ਕਮੀ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ ਅਸੀਂ ਪੰਜਾਬੀ ਐਡ ਕਰਾ ਰਹੇ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਮਿਲ ਕੇ ਕੰਮ ਕਰਾਂਗੇ ਮੇਰੇ ਕੋਲੇ ਪਾਤਸ਼ਾਹ ਸਾਹਿਬ ਆਏ ਸੀ ਚਲੋ ਦੁਨੀਆ 'ਚ ਨਹੀਂ ਰਹੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਤਾਂ ਪਿੱਛੇ ਰਹਿ ਜਾਾਂਗੇ ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਹਾਂ ਸਾਰੇ ਮਿਲ ਕੇ ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ ਕਵੀ ਨੇ ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ